ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਜੀ ਤੁਹਾਡੇ ਆਪਣੇ ਚੈਨਲ ਸਤ ਕਰਤਾਰ ਤੇ। ਤੇ ਆਓ ਅੱਜ ਆਪਾਂ ਸੁਣਦੇ ਹਾਂ ਲੇਖਕ ਕੇ.ਐਲ.ਗਰਗ ਜੀ ਦੀ ਲਿਖੀ ਹੋਈ ਕਹਾਣੀ ਕੁੜੀਆਂ ਚਿੜੀਆਂ। ਕੁੜੀਆਂ ਤੇ ਚਿੜੀਆਂ ਦੀ ਇੱਕੋ ਖਸਲਤ ਹੁੰਦੀ ਏ। ਚਿੜੀਆਂ ਜਦੋਂ ਵੀ ਥੋੜਾ ਉਡਾਰ ਹੁੰਦੀਆਂ ਨੇ, ਆਲ੍ਹਣਾ ਪਾਉਣ ਬਾਰੇ ਸੋਚਣ ਲੱਗਦੀਆਂ ਨੇ। ਕੁੜੀਆਂ ਜਦੋਂ ਵੀ ਥੋੜ੍ਹੀਆਂ ਅਹਿਸਾਸਮੰਦ ਬਣਦੀਆਂ ਨੇ, ਘਰ ਵਸਾਉਣ ਬਾਰੇ ਗੰਭੀਰ ਲੱਗਦੀਆਂ ਨੇ। ਮਾਂ ਹਮੇਸ਼ਾ ਉਹਨਾਂ ਨੂੰ ਤਿਆਰ ਕਰਦੀ ਰਹਿੰਦੀ ਏ। ਇਹ ਦਰੀਆਂ ਤੇ ਮੈਂ ਆਪਣੀ ਧੀ ਨੂੰ ਉਹਦੇ ਦਾਜ 'ਚ ਦਿਆਂਗੀ, ਇਹ ਰੇਸ਼ਮੀ ਪੱਟ ਤੇ ਮੈਂ ਆਪਣੀ ਸੋਹਣੀ ਧੀ ਲਈ ਲਿਆਈ ਹਾਂ। ਮਾਂ ਨੂੰ ਬੋਲਦਿਆਂ ਸੁਣ ਕੇ ਧੀ ਚੁੱਪਚਾਪ ਉਹਦੇ ਮੂੰਹ ਵੱਲ ਤੱਕਦੀ ਰਹਿੰਦੀ ਏ। ਮਾਂ ਹੱਸਦੀ ਏ, ਉਦਾਸ ਹੁੰਦੀ ਏ, ਚਾਂਭਲਦੀ ਏ ਤੇ ਫਿਰ ਗੰਭੀਰ ਹੋ ਜਾਂਦੀ ਏ। ਧੀ ਗੁੱਸਾ ਦਿਖਾਉਂਦੀ ਏ, ਕੀ ਮਾਂ ਤੂੰ ਵੀ ਸਾਰਾ ਦਿਨ। ਮਾਂ ਜਾਣਦੀ ਏ ਕਿ ਧੀ ਦਾ ਇਹ ਗੁੱਸਾ ਝੂਠਾ ਮੂਠਾ ਏ, ਤਾਂ ਉਹ ਪੱਲੇ ਨਾਲ ਸਿਰ ਢੱਕਦੀ ਹੋਈ ਆਖਦੀ ਏ, ਧੀਆਂ ਕੋਈ ਘਰ ਰੱਖਣੀਆਂ ਹੁੰਦੀਆਂ ਨੇ, ਇਹ ਤੇ ਰਾਜਿਆਂ ਮਹਾਰਾਜਿਆਂ ਨੇ ਵੀ ਤੋਰੀਆਂ ਨੇ। ਅਸੀਂ ਕਿਹਦੇ ਪਾਣੀ ਹਾਰਾ ਧੀਏ, ਬਸ ਧੀਆਂ ਵੱਲੋਂ ਠੰਡੀ ਵਾ ਪਈ ਆਵੇ। ਆਖ ਮਾਂ ਗਲੇਡੂ ਭਰ ਲੈਂਦੀ। ਉਹ ਕੁੜੀ ਤੇ ਮਾਂ ਇਹ ਸਾਰੀਆਂ ਗੱਲਾਂ ਪਾਰ ਕਰ ਚੁੱਕੀਆਂ ਸਨ। ਪਾਪੇ ਦਾ ਹੱਥ ਸਿਰ ਤੇ ਨਾ ਰਹਿਣ ਕਰਕੇ ਹੁਣ ਉਹਦੀ ਮਾਂ ਸੋਚਦੀ ਸੀ ਕਿ ਕੁੜੀ ਭਾਵੇਂ ਆਪ ਹੀ ਵਰ ਲੱਭ ਲਵੇ ਤੇ ਉਹਦੀ ਜਾਨ ਸੁਖਾਲੀ ਹੋਵੇ। ਜਦੋਂ ਉਹ ਮੈਨੂੰ ਮਿਲੀ ਤਾਂ ਘਰ ਬਣਾਉਣ ਦੀ ਕਾਹਲ ਤੇ ਆਹਰ 'ਚ ਲੱਗੀ ਹੋਈ ਸੀ। ਇੱਕ ਯੂਨੀਵਰਸਿਟੀ ਲੈਕਚਰਰ ਨਾਲ ਉਹ ਤੁਰਦੀ ਫਿਰਦੀ ਆਮ ਦਿਖਾਈ ਦਿੰਦੀ ਸੀ। ਹਰ ਫੰਕਸ਼ਨ, ਹਰ ਸੈਮੀਨਾਰ, ਹਰ ਗੋਸ਼ਟੀ, ਕਾਫੀ ਹਾਊਸ। ਲੈਕਚਰਰ ਸ਼ਾਦੀਸ਼ੁਦਾ ਸੀ। ਉਹ ਇਹਨੂੰ ਦੋਸਤੀ ਦਾ ਨਾਂ ਦਿੰਦੇ, ਪਰ ਮਾੜੀਆਂ ਜੀਭਾਂ ਵਾਲੇ ਲੋਕ ਇਸ ਦੋਸਤੀ ਨੂੰ ਨੀਵੇਂ ਪੱਤਣਾਂ ਤੀਕਰ ਖਿੱਚ ਲਿਜਾਂਦੇ ਸਨ। ਕਿਸੇ ਸਾਂਝੇ ਦੋਸਤ ਦੇ ਘਰ ਪਾਰਟੀ ਸੀ। ਸਭ ਨੇ ਕੁਝ ਨਾ ਕੁਝ ਸੁਣਾਇਆ ਸੀ। ਉਸ ਆਪਣੀਆਂ ਲਿਖੀਆਂ ਇੱਕ ਦੋ ਕਵਿਤਾ ਸੁਣਾਈਆਂ। ਗਹਿਰ ਗੰਭੀਰ ਲੱਗਦਾ ਸੀ, ਉਹਦੇ ਅੰਦਰ ਕੁਝ ਖੌਲ ਰਿਹਾ ਸੀ, ਜਵਾਲਾਮੁਖੀ ਜਿਹੀ ਤਾਸੀਰ ਵਰਗਾ। ਉਹਦੀ ਚੁੱਪ ਵੀ ਬੋਲਦੀ ਜਾਪਦੀ ਸੀ। ਇਹ ਤੇ ਨਿਰੀ ਚਿੜੀ ਏ, ਚੂਕਦੀ ਹੋਈ ਚਿੜੀ, ਮੈਂ ਮਨ 'ਚ ਕਿਹਾ ਸੀ। ਪਰ ਇੱਕ ਦੋ ਚੱਕਰਾਂ ਵਿੱਚ ਹੀ ਉਹ ਸ਼ਿਵ ਨੂੰ ਗਾਉਣ ਲੱਗ ਪਈ ਸੀ, ਮਾਏ ਨੀ ਮਾਏ, ਮੈਂ ਸ਼ਿਕਰਾ ਯਾਰ ਬਣਾਇਆ। ਇਸ ਨੂੰ ਅਚਾਨਕ ਇਹ ਕੀ ਹੋ ਗਿਆ? ਚੰਗੀ ਭਲੀ ਸੀ, ਇਹ ਇੱਕਦਮ, ਮੈਂ ਸੋਚਿਆ।
ਪਤਾ ਨਹੀਂ ਕੁੜੀਆਂ ਦੀ ਕੀ ਖਸਲਤ ਏ, ਜਦੋਂ ਭੋਰਾ ਕੁ ਔਜੜਦੀਆਂ ਨੇ, ਸ਼ਿਵ ਨੂੰ ਗਾਉਣ ਲੱਗ ਪੈਂਦੀਆਂ ਨੇ, ਜਿਵੇਂ ਸ਼ਿਵ ਉਹਨਾਂ ਦੀ ਐਸਕੇਪ ਹੋਵੇ। ਮੈਨੂੰ ਹੈਰਾਨੀ ਹੋਣ ਲੱਗ ਪਈ ਸੀ। ਤੇਰੀ ਉਮਰ ਕੀ ਏ? ਮੈਂ ਪਹਿਲੀ ਮੁਲਾਕਾਤ ਵੇਲੇ ਹੀ ਪੁੱਛਿਆ ਸੀ। ਤੂੰ ਤਾਂ ਮੂਰਖ ਏਂ, ਉਮਰ ਤਾਂ ਔਰਤਾਂ ਦੀ ਹੁੰਦੀ ਏ, ਕੁੜੀਆਂ ਦੀ ਕੋਈ ਉਮਰ ਨਹੀਂ ਹੁੰਦੀ। ਕੁੜੀਆਂ ਤਾਂ ਬਸ ਕੁੜੀਆਂ ਹੀ ਹੁੰਦੀਆਂ ਨੇ, ਆਖ ਉਹ ਹੱਸ ਪਈ ਸੀ। ਮੈਂ ਵੀ ਉਸੇ ਹਾਸੇ ਜਿਹੇ ਨਾਲ ਆਖਿਆ ਸੀ, ਵੱਡੇ ਸ਼ਹਿਰਾਂ ਦੀਆਂ ਕੁੜੀਆਂ ਨੂੰ ਇਹੋ ਤੇ ਬਿਮਾਰੀ ਏ, ਉਹ ਔਰਤਾਂ ਬਣਦੀਆਂ ਹੀ ਨਹੀਂ, ਕੁੜੀਆਂ ਤੋਂ ਸਿੱਧੀਆਂ ਬੁੱਢੀਆਂ। ਔਰਤਪੁਣੇ ਨੂੰ ਉਹ ਬਾਈਪਾਸ ਕਰ ਜਾਂਦੀਆਂ ਨੇ। ਉਹਦੇ ਚਿਹਰੇ ਤੋਂ ਲੱਗਦਾ ਸੀ ਉਹਨੂੰ ਗੁੱਸਾ ਆਇਆ ਹੋਵੇਗਾ। ਉਹ ਚੁੱਪ ਕਰ ਗਈ ਸੀ, ਪਰ ਲੱਗਦਾ ਸੀ ਜਿਵੇਂ ਮੈਂ ਉਹਨੂੰ ਕਿਤਿਓਂ ਕੁਰੇਦ ਦਿੱਤਾ ਸੀ। ਉਹ ਹੱਥ ਮਿਲਾ ਕੇ ਚਲੀ ਗਈ ਸੀ। ਇੱਕ ਦਿਨ ਉਹ ਇਕੱਲੀ ਸੀ। ਅੱਜ ਉਹ ਭਾਈ ਕਿੱਧਰ ਗਿਆ? ਮੈਂ ਹੱਸ ਕੇ ਪੁੱਛਿਆ। ਉਹ ਚੁੱਪ ਰਹੀ, ਕੋਈ ਜਵਾਬ ਨਾ ਦਿੱਤਾ। ਚੱਲ ਕਿਤੇ ਕਾਫ਼ੀ ਪੀਏ, ਮੈਂ ਕਿਹਾ। ਉਹ ਕੋਈ ਉਜ਼ਰ ਕੀਤੇ ਬਗੈਰ ਤੁਰ ਪਈ। ਕਿੱਥੇ ਗਿਆ ਲੈਕਚਰਰ? ਮੈਂ ਕਾਫ਼ੀ ਹਾਊਸ ਦੀ ਕੁਰਸੀ ਤੇ ਬੈਠਦਿਆਂ ਫੇਰ ਪੁੱਛਿਆ। ਮਰਦਾਂ ਦੀ ਇੱਕ ਵੱਡੀ ਭੈੜ ਇਹ ਵੀ ਏ ਕਿ ਉਹ ਹਰ ਚੀਜ਼ ਗ੍ਰੈਬ ਕਰਨਾ ਚਾਹੁੰਦੇ ਨੇ। ਗ੍ਰੈਬ ਕਿ ਸਨੈਪ? ਮੈਂ ਪੁੱਛਿਆ। ਨਹੀਂ, ਸਨੈਪ ਘਟੀਆ ਸ਼ਬਦ ਏ। ਇਹ ਤੇ ਠੱਗੀਆਂ ਠੋਰੀਆਂ ਖੋਹ ਜਲੀ ਹੱਥ ਤੇ ਹੱਥ ਮਾਰ ਕੇ ਚੀਜ਼ ਲੈ ਜਾਣ ਵਾਂਗ ਏ। ਪਰ ਮਰਦਾਂ ਲਈ ਇਹ ਸ਼ਬਦ ਫਿੱਟ ਨਹੀਂ ਆਉਂਦਾ। ਗ੍ਰੈਬ 'ਚ ਪੂਰੀ ਮਰਦਾਨਗੀ ਸ਼ਾਮਲ ਏ, ਸੀਨੇ ਦੇ ਜ਼ੋਰ ਨਾਲ ਚੀਜ਼ ਲੈਣ ਵਾਂਗ। ਗੱਲ ਤਾਂ ਖੋਹਣ ਦੀ ਹੀ ਏ, ਕਬਜ਼ੇ ਦੀ ਹੀ ਏ। ਖੋਹਣ ਅਤੇ ਕਬਜ਼ੇ 'ਚ ਕੀ ਫ਼ਰਕ ਏ? ਕਬਜ਼ਾ ਜਿਵੇਂ ਪ੍ਰਿਥਵੀ ਰਾਜ ਚੌਹਾਨ ਏ ਤੇ ਖੋਹਣ ਜਿਵੇਂ, ਉਹ ਕਾਫ਼ੀ ਦਾ ਘੁੱਟ ਭਰਦਿਆਂ ਕਿਹਾ। ਪਰ ਹਾਂ, ਤੁਸੀਂ ਮਰਦ ਲੋਕ ਅਣਵਿਆਹੀ ਕੁੜੀ ਤੇ ਜੇ ਉਹ ਜ਼ਰਾ ਉਮਰ ਦੀ ਵੱਡੀ ਹੋ ਜਾਵੇ ਤਾਂ ਸ਼ਾਮਲਾਟ ਹੀ ਸਮਝਣ ਲੱਗਦੇ ਹੋ। ਉਹ ਸਾਹਿਬ ਵੀ ਸ਼ਾਇਦ ਇਹੀ ਸਮਝਣ ਲੱਗੇ ਹੋਣ। ਮੇਰੀ ਇਹ ਮਜਬੂਰੀ ਤਾਂ ਹੋ ਸਕਦੀ ਏ। ਮੈਂ ਇਹਨੂੰ ਬੇਵਸੀ ਕਦੇ ਨਹੀਂ ਹੋਣ ਦਿਆਂਗੀ। ਪਰ ਹੋਰ? ਰੀਡਰਾਂ ਦੀਆਂ ਕੁਝ ਪੋਸਟਾਂ ਨਿਕਲੀਆਂ ਸਨ, ਮੈਂ ਵੀ ਅਪਲਾਈ ਕਰ ਦਿੱਤਾ। ਉਹ ਸਾਹਿਬ ਵੀ ਕੈਂਡੀਡੇਟ ਸਨ, ਬਸ ਇੱਥੋਂ ਹੀ ਵੱਟ ਖਾ ਗਏ। ਮੈਂ ਕਿਹਾ, ਨਾ ਤੁਸੀਂ ਮਰਦ ਲੋਕ ਹਰ ਚੀਜ਼ ਗ੍ਰੈਬ ਕਰਨਾ ਚਾਹੁੰਦੇ ਹੋ। ਜ਼ਰ, ਜੋਰੂ, ਜ਼ਮੀਨ, ਪੋਸਟ, ਸਭ ਦੀਆਂ ਸਭ। ਮਰਦ ਔਰਤਾਂ ਨਾਲ ਵਿਆਹ ਵੀ ਕਰੇ ਤਾਂ ਉਹ ਸਮਝਦਾ ਏ ਕਿ ਉਹ ਗ੍ਰੈਬ ਕਰ ਰਿਹਾ ਏ। ਮੈਂ ਉਸ ਕੁੜੀ ਦਾ ਗਰਜ਼ਮੰਦ ਨਹੀਂ ਸਾਂ। ਸਾਡੀ ਦੋਸਤੀ ਹੋ ਗਈ। ਉਸ ਮੇਰੇ ਨਾਂ ਇੱਕ ਕਵਿਤਾ ਲਿਖੀ। ਕਵਿਤਾ ਰਸਾਲੇ 'ਚ ਛਪੀ, ਸਭ ਨੇ ਪੜ੍ਹੀ।
ਕਿਸੇ ਕਵੀ ਦਰਬਾਰ ਤੋਂ ਬਾਅਦ ਚਾਹ ਪੀਂਦਿਆਂ ਇੱਕ ਬਜ਼ੁਰਗ ਨੇ ਉਸ ਨੂੰ ਕਿਹਾ, ਤੇਰੀ ਕਵਿਤਾ ਚੰਗੀ ਸੀ, ਪਰ ਉਹਦੇ ਨਾਂ ਕਿਉਂ ਕੀਤੀ? ਕਵਿਤਾ ਤਾਂ ਕਵਿਤਾ ਹੀ ਹੁੰਦੀ ਏ, ਕਿਸੇ ਇੱਕੇ ਦੁੱਕੇ ਦੇ ਨਾਂ ਕੀਤੀ ਕਵਿਤਾ। ਤੁਹਾਨੂੰ ਤਕਲੀਫ਼ ਹੋਈ ਏ, ਪਰ ਮੈਂ ਕੀ ਕਰ ਸਕਦੀ ਹਾਂ? ਇਹ ਤੇ ਸੱਚੇ ਸੁੱਚੇ ਜਜ਼ਬਿਆਂ ਦਾ ਪ੍ਰਗਟਾਓ ਹੀ ਸੀ, ਮਾਤਰ ਪ੍ਰਗਟਾਓ। ਬੁੱਢਾ ਕਵੀ ਮੂੰਹ ਵੱਟ ਕੇ ਰਹਿ ਗਿਆ। ਕਬਰ 'ਚ ਲੱਤਾਂ ਨੇ ਤੇ ਹਾਲੇ ਵੀ ਇਹ ਜੈਲਸੀ ਦੇ ਮਾਰੇ ਪਏ ਨੇ, ਈਰਖਾ ਦੀ ਅੱਗ 'ਚ ਮੱਚੀ ਜਾ ਰਹੇ ਨੇ। ਇਹ ਵੀ ਤਾਂ ਮਰਦ ਦੀ ਖਸਲਤ ਹੀ ਏ ਕਿ ਉਹ ਹਰ ਔਰਤ ਦੇ ਨੇੜੇ ਆਪਣੇ ਆਪ ਨੂੰ ਹੀ ਦੇਖਣਾ ਚਾਹੁੰਦਾ ਏ, ਕਿਸੇ ਹੋਰ ਨੂੰ ਨਹੀਂ। ਉਹ ਉੱਚੀ ਦੇਣੀ ਹੱਸ ਪਈ। ਫੇਰ ਉਸ ਆਲ੍ਹਣੇ ਲਈ ਇੱਕ ਤੀਲਾ ਹੋਰ ਤਲਾਸ਼ ਕੀਤਾ। ਕਿਸੇ ਜਾਣੂ ਨੂੰ ਚੰਡੀਗੜ੍ਹ ਦੇ ਇੱਕ ਲੈਕਚਰਰ ਦੀ ਦੱਸ ਪਾਈ। ਉਸ ਉਹਨਾਂ ਦੋਵਾਂ 'ਚ ਮੁੱਢਲੀ ਗੱਲਬਾਤ ਵੀ ਸ਼ੁਰੂ ਕਰਵਾ ਦਿੱਤੀ। ਪਹਿਲਾਂ ਮਾਂ ਨਹੀਂ ਮੰਨਦੀ ਸੀ, ਅਖੇ ਮੋਨੇ ਮੁੰਡੇ ਨੂੰ ਮੈਂ ਆਪਣੀ ਧੀ ਨਹੀਂ ਵਿਆਹੁਣੀ, ਪਰ ਉਹਦੇ ਸਮਝਾਉਣ ਤੇ ਮਾਂ ਮੰਨ ਗਈ ਸੀ। ਚਲੋ ਜਿਵੇਂ ਤੂੰ ਰਾਜ਼ੀ, ਮੈਨੂੰ ਤਾਂ ਤੂੰ ਸੁਖੀ ਦੀਹਣੀ ਚਾਹੀਦੀ ਐ। ਮੁੰਡਾ ਉਹਦੇ ਸ਼ਹਿਰ ਆਉਂਦਾ, ਇੱਕ ਦੋ ਦਿਨ ਰਹਿੰਦਾ, ਮਿਲਦਾ, ਗੱਲਾਂ ਕਰਦਾ, ਮੁੜ ਜਾਂਦਾ। ਗੱਲ ਲਗਭਗ ਪੱਕੀ ਹੀ ਸੀ। ਅਚਾਨਕ ਉਹਦੀ ਇੱਕ ਵਾਕਫ ਕੁੜੀ ਇੱਕ ਦਿਨ ਉਹਦੇ ਕੋਲ ਆਈ। ਉਸ ਉਹਨੂੰ ਆਪਣੇ ਮਨ ਦੀ ਗੱਲ ਦੱਸੀ। ਵਾਕਫ ਕੁੜੀ ਨੇ ਛਾਤੀ ਠੋਕ ਕੇ ਕਿਹਾ, ਮੈਂ ਤੇਰੇ ਲਈ ਪੂਰੀ ਕੋਸ਼ਿਸ਼ ਕਰਾਂਗੀ। ਮੈਨੂੰ ਉਹ ਚੰਗੀ ਤਰ੍ਹਾਂ ਜਾਣਦਾ ਏ। ਉਹਦੀ ਆਸ ਹੋਰ ਪਕੇਰੀ ਹੋ ਗਈ, ਪਰ ਇੱਕ ਦਿਨ ਅਚਾਨਕ ਗੱਲ ਹੋਰ ਹੀ ਪਾਸੇ ਮੁੜ ਗਈ। ਉਸ ਮੁੰਡੇ ਨੇ ਉਸ ਵਾਕਫ ਕੁੜੀ ਨਾਲ ਹੀ ਵਿਆਹ ਕਰਵਾ ਲਿਆ। ਉਹ ਸਿਰ ਪਿੱਟ ਕੇ ਰਹਿ ਗਈ ਸੀ। ਦਰਅਸਲ ਉਹ ਮੁੰਡਾ ਦੋ ਤਿੰਨ ਕੁੜੀਆਂ ਨਾਲ ਇੱਕੋ ਵੇਲੇ ਇਸ਼ਕ ਕਰ ਰਿਹਾ ਸੀ ਤੇ ਉਹ ਫੈਸਲਾ ਨਹੀਂ ਕਰ ਪਾ ਰਿਹਾ ਸੀ। ਪਤਾ ਨਹੀਂ ਵਾਕਫ ਕੁੜੀ ਵਾਲਾ ਫੈਸਲਾ ਕਿਵੇਂ, ਕਦੋਂ ਤੇ ਕਿਹੜੇ ਚੱਕਰਾਂ 'ਚ ਹੋ ਗਿਆ ਸੀ। ਸ਼ਾਇਦ ਉਹਨੇ ਉੱਕੜ ਦੁੱਕੜ ਪੰਬੇ ਭੌ ਕਰ ਲਿਆ ਸੀ। ਕੀ ਵਿਆਹ ਵੀ ਉੱਕੜ ਦੁੱਕੜ ਪੰਬੇ ਭੌ ਕਰਕੇ ਹੋ ਜਾਂਦੇ ਨੇ? ਮੈਂ ਉਹਨੂੰ ਪੁੱਛਿਆ ਸੀ। ਸ਼ਾਇਦ, ਪਤਾ ਨਹੀਂ। ਉਹ ਡਾਢੀ ਉਦਾਸ ਹੋ ਗਈ ਸੀ। ਉਹਦੇ ਵਿਚਲਾ ਕੋਈ ਟੋਟਾ ਸ਼ਾਇਦ ਉਸ ਮੁੰਡੇ ਨੂੰ ਚਾਹੁਣ ਵੀ ਲੱਗ ਪਿਆ ਸੀ। ਪਹਿਲੀ ਵਾਰੀ ਮੈਂ ਉਹਦੀਆਂ ਅੱਖਾਂ 'ਚ ਹੰਝੂ ਦੇਖੇ ਸਨ। ਮੈਨੂੰ ਉਹਦੇ ਤੇ ਪਹਿਲੀ ਵਾਰੀ ਤਰਸ ਆਇਆ ਸੀ। ਤਰਸ ਸ਼ਬਦ ਉਹਦੇ ਲਈ ਛੋਟਾ ਸੀ। ਇਸ ਤਰ੍ਹਾਂ ਉਹ ਛੋਟੀ-ਛੋਟੀ ਮਹਿਸੂਸ ਹੁੰਦੀ ਸੀ। ਮੈਨੂੰ ਉਸ ਨਾਲ ਹਮਦਰਦੀ ਹੋਣ ਲੱਗ ਪਈ ਸੀ। ਇੱਕ ਵਾਰੀ ਅਸੀਂ ਚੰਡੀਗੜ੍ਹ ਕਿਸੇ ਗੋਸ਼ਟੀ 'ਚ ਇਕੱਠੇ ਹੋਏ। ਠਹਿਰਨ ਦਾ ਪ੍ਰਬੰਧ ਪ੍ਰਬੰਧਕ ਪ੍ਰੋਫੈਸਰ ਦੇ ਘਰ ਹੀ ਸੀ।
ਤੂੰ ਚੰਡੀਗੜ੍ਹ ਕਿਉਂ ਆਈ ਏਂ? ਤੈਨੂੰ ਸ਼ਰੀਕਾਂ ਦੇ ਸ਼ਹਿਰ ਨਹੀਂ ਆਉਣਾ ਚਾਹੀਦਾ ਸੀ, ਮੈਂ ਉਸ ਨੂੰ ਮਿਲਦੇ ਹੀ ਕਿਹਾ। ਪਤਾ ਨਹੀਂ, ਮੈਥੋਂ ਰਿਹਾ ਨਹੀਂ ਗਿਆ। ਮੈਨੂੰ ਪਤਾ ਲੱਗਾ ਸੀ ਕਿ ਉਹ ਉਸ ਵਾਕਫ ਕੁੜੀ ਨਾਲ ਖੁਸ਼ ਨਹੀਂ ਏ। ਮੈਂ ਉਹਦੀ ਉਦਾਸੀ ਨੂੰ ਅੱਖੀਂ ਦੇਖਣਾ ਚਾਹੁੰਦੀ ਸਾਂ। ਤੂੰ ਖੁਸ਼ ਹੋਵੇਂਗੀ ਉਹਨੂੰ ਮਸੋਸਿਆ ਜਿਹਾ ਦੇਖ ਕੇ। ਪਤਾ ਨਹੀਂ ਕਿਵੇਂ ਲੱਗੇ, ਕੁਝ ਕਹਿ ਨਹੀਂ ਸਕਦੀ। ਗੋਸ਼ਟੀ 'ਚ ਉਹ ਕੁੜੀ ਵੀ ਆਈ ਸੀ ਤੇ ਉਹ ਜੋੜੀ ਵੀ ਆਈ ਸੀ ਤੇ ਗੋਸ਼ਟੀ ਖਤਮ ਹੋਣ ਤੋਂ ਪਹਿਲਾਂ ਹੀ ਵਾਪਸ ਪਰਤ ਗਏ ਸਨ। ਰਾਤ ਨੂੰ ਪ੍ਰਬੰਧਕ ਪ੍ਰੋਫੈਸਰ ਦੇ ਘਰ ਹੀ ਮਹਿਫਲ ਜੁੜੀ ਸੀ। ਕਾਫੀ ਰਾਤ ਗਏ ਤੀਕਰ ਮਹਿਫਿਲ ਮਘੀ ਰਹੀ। ਉਹ ਸ਼ਾਇਦ ਅੱਜ ਰੱਜ ਕੇ ਗਾਉਣਾ ਚਾਹੁੰਦੀ ਸੀ। ਉਸ ਕਿੰਨੇ ਹੀ ਗੀਤ ਸੁਣਾਏ। ਥਕੇਵਾਂ ਤਾਂ ਉਹਦੇ ਨੇੜੇ-ਤੇੜੇ ਵੀ ਨਹੀਂ ਸੀ ਕਿਧਰੇ। ਸੌਂਈਏ ਹੁਣ, ਮੈਂ ਹੀ ਕਿਹਾ। ਦੇਖ ਲਓ, ਜੇ ਬੈਠਣਾ ਹੈ ਤਾਂ ਹੋਰ ਬੈਠ ਜਾਂਦੇ ਹਾਂ। ਕੁਝ ਚਿਰ ਸੁਣਾਈ ਜਾਓ ਕੁਝ ਨਾ ਕੁਝ। ਬਸ ਸਾਰੀ ਰਾਤ ਅੱਖਾਂ 'ਚ ਹੀ ਲੰਘ ਗਈ ਸੀ। ਅਗਲੇ ਦਿਨ ਪ੍ਰਬੰਧਕ ਪ੍ਰੋਫੈਸਰ ਨੂੰ ਪਤਾ ਨਹੀਂ ਕੀ ਸੁੱਝੀ, ਉਹ ਸਾਨੂੰ ਵਾਕਫ ਕੁੜੀ ਦੇ ਘਰ ਲੈ ਜਾਣ ਲਈ ਕਹਿਣ ਲੱਗਾ। ਸ਼ਾਇਦ ਉਹਨੂੰ ਵੀ ਕੋਈ ਸੁੰਦਕ ਲੱਗ ਗਈ ਸੀ। ਚਲੋ ਥੋੜ੍ਹੀ ਦੇਰ ਹੋ ਆਉਂਦੇ ਹਾਂ, ਉਸ ਕਿਹਾ। ਤੈਨੂੰ ਹੁਣ ਉੱਥੇ ਨਹੀਂ ਜਾਣਾ ਚਾਹੀਦਾ। ਕੀ ਮਿਲੇਗਾ ਤੈਨੂੰ ਹੁਣ ਉੱਥੇ ਸਿਵਾਏ, ਮੈਂ ਕਿਹਾ। ਫੇਰ ਕੀ ਹੈ, ਥੋੜ੍ਹਾ ਚਿਰ ਦਾ ਕੀ ਹੁੰਦਾ ਏ। ਵਾਕਿਫ ਕੁੜੀ ਨੇ ਸਾਡੇ ਜਾਣ ਤੇ ਕੋਈ ਬਹੁਤਾ ਉਤਸ਼ਾਹ ਨਹੀਂ ਦਿਖਾਇਆ, ਪਾਣੀ ਤੱਕ ਨਾ ਪੁੱਛਿਆ। ਮੈਂ ਬੇਇੱਜ਼ਤੀ ਜਿਹੀ ਮਹਿਸੂਸ ਕੀਤੀ। ਅੱਜ ਇੰਜ ਅਸੀਂ ਹਾਰਨ ਵਾਲੇ ਨਹੀਂ, ਸਾਡੇ ਕੋਲ ਬਹੁਤ ਵੱਡਾ ਜਿਗਰਾ ਏ, ਉਸ ਅਚਾਨਕ ਕਹਿ ਕੇ ਬੁੱਲ੍ਹ ਨੱਪ ਲਏ। ਘਰ ਕੋਈ ਲੜਾਈ ਦਾ ਮੈਦਾਨ ਨਹੀਂ ਹੁੰਦਾ ਜਿੱਥੇ ਜਿੱਤ ਜਾਂ ਹਾਰ ਹੋਵੇ। ਇਹ ਘਰ ਏ, ਮੇਰਾ ਆਪਣਾ ਘਰ। ਇਹ ਬਸ ਇੰਤਹਾ ਸੀ। ਇਹ ਤੇਰੀ ਬਹੁਤ ਜ਼ਿਆਦਾ ਜ਼ਿਆਦਤੀ ਏ, ਚਲੋ ਚੱਲੀਏ, ਵਾਕਫ ਕੁੜੀ ਨੂੰ ਕਹਿ ਕੇ ਮੈਂ ਉਸਦੇ ਘਰੋਂ ਬਾਹਰ ਹੋ ਗਿਆ। ਉਸ ਸ਼ਾਮ ਉਹ ਭੁੱਬਾਂ ਮਾਰ-ਮਾਰ ਕੇ ਰੋਈ। ਮੈਂ ਬਥੇਰੇ ਦਿਲਾਸੇ ਦਿੱਤੇ, ਪਰ ਉਹਦੇ ਅੰਦਰੋਂ ਤਾਂ ਜਿਵੇਂ ਕੋਈ ਦਰਿਆ ਦਾ ਬੰਨ੍ਹ ਟੁੱਟ ਗਿਆ ਹੋਵੇ। ਕੋਈ ਨਾ, ਇਹ ਕੋਈ ਆਖਰੀ ਮੁੰਡਾ ਨਹੀਂ ਏ, ਕੋਈ ਹੋਰ ਵਧੀਆ ਮੁੰਡਾ ਲੱਭਾਂਗੇ ਤੇਰੇ ਲਈ, ਮੈਂ ਪੂਰੀ ਅਪਣੱਤ ਨਾਲ ਕਿਹਾ ਸੀ। ਨਹੀਂ, ਹੁਣ ਮੈਂ ਇਸ ਮੁਲਕ 'ਚ ਨਹੀਂ ਰਹਿਣਾ, ਚਲੇ ਜਾਣਾ ਹੈ। ਇਹ ਬਦਤਮੀਜ਼ਾਂ ਦਾ ਮੁਲਕ ਏ, ਇਮੋਸ਼ਨਲੈਸ ਲੋਕਾਂ ਦਾ। ਇਹ ਇਸ ਵਿਆਹ ਤੋਂ ਬਾਅਦ ਵੀ ਮੇਰੇ ਕੋਲ ਆਇਆ ਸੀ, ਅਖੇ ਮੈਂ ਫਿਰ ਵਾਪਸ ਆਉਣ ਲਈ ਤਿਆਰ ਹਾਂ। ਉੱਥੇ ਮੈਂ ਮਜਬੂਰੀ 'ਚ ਹਾਂ ਕਹੀ ਏ, ਉਸ ਮੂੰਹ ਪੂੰਝਦੇ ਹੋਏ ਕਿਹਾ। ਸੁਣਦਿਆਂ ਹੀ ਮੈਨੂੰ ਤਾਅ ਚੜ੍ਹ ਗਿਆ ਸੀ। ਕਾਹਦੀ ਮਜਬੂਰੀ ਸੀ ਇਹਦੀ? ਕਮਜ਼ੋਰ ਬੰਦਾ ਏ। ਜਿਹੜਾ ਬੰਦਾ ਠੀਕ ਵੇਲੇ ਫੈਸਲਾ ਨਹੀਂ ਲੈ ਸਕਦਾ, ਉਹਦਾ ਇਤਬਾਰ ਕਰਨਾ ਬੇਵਕੂਫੀ ਹੈ ਸਰਾਸਰ। ਕੱਲ੍ਹ ਨੂੰ ਉਹ ਉਸ ਕੁੜੀ ਨੂੰ ਕਹੇਗਾ, ਮੈਂ ਤੇਰੇ ਕੋਲ ਵਾਪਸ ਆਉਣ ਲਈ ਤਿਆਰ ਹਾਂ, ਪਰਸੋਂ ਨੂੰ ਫੇਰ ਤੇਰੇ ਕੋਲ। ਕੁੜੀਆਂ ਨਾ ਹੋ ਗਈਆਂ, ਤਮਾਸ਼ਾ ਹੋ ਗਿਆ।
ਪਰ ਤੂੰ ਹਾਲੇ ਵੀ ਉਸ ਬਾਰੇ ਸੋਚਦੀ ਏਂ, ਮੈਂ ਹੈਰਾਨ ਹਾਂ। ਜਿਸ ਨਾਲ ਕਦੇ ਕਿਤੋਂ ਜੁੜੇ ਹੋਈਏ, ਉਸ ਬਾਰੇ ਖਿਆਲ ਤਾਂ ਕਦੇ-ਕਦੇ ਆਉਂਦਾ ਹੀ ਏ। ਪੂਰੀ ਤਰ੍ਹਾਂ ਟੁੱਟਣਾ ਬੜਾ ਮੁਸ਼ਕਲ ਹੁੰਦਾ ਏ ਕਈ ਵਾਰੀ। ਕਾਫ਼ੀ ਦੇਰ ਮੈਂ ਉਹਦੇ ਬਾਰੇ ਕੁਝ ਨਾ ਸੋਚਿਆ, ਪਰ ਅਚਾਨਕ ਇੱਕ ਦਿਨ ਇੱਕ ਖ਼ਬਰ ਸੁਣੀ। ਉਸ ਨੇ ਆਪਣੇ ਤੋਂ ਕਾਫ਼ੀ ਵੱਡੀ ਉਮਰ ਦੇ ਬੰਦੇ ਨਾਲ ਵਿਆਹ ਕਰਵਾ ਲਿਆ ਸੀ। ਇਹ ਖ਼ਬਰ ਅਖ਼ਬਾਰਾਂ ਰਸਾਲਿਆਂ 'ਚ ਛਪੀ ਸੀ। ਚਲੋ ਠੀਕ ਏ ਵੀ, ਮੇਰਾ ਮਨ ਬਸ ਇੰਨਾ ਹੀ ਸੋਚ ਸਕਿਆ। ਉਹ ਇਹ ਫੈਸਲਾ ਕਿਉਂ ਤੇ ਕਿਵੇਂ ਲਿਆ, ਮੈਂ ਸੋਚ ਹੀ ਨਹੀਂ ਸਕਿਆ। ਥੋੜ੍ਹੇ ਦਿਨਾਂ ਬਾਅਦ ਹੀ ਉਹ ਵਾਕਫ ਕੁੜੀ ਮਿਲੀ। ਇੱਧਰ ਉੱਧਰ ਦੀਆਂ ਗੱਲਾਂ ਮਾਰਨ ਬਾਅਦ ਹੌਲੀ ਜਿਹੀ ਕਹਿਣ ਲੱਗੀ, ਘਰ ਆਉਣਾ। ਉਸ ਦਿਨ ਤਾਂ ਹੋਰ ਹੀ ਹੁੰਦਾ ਰਿਹਾ, ਐਵੇਂ ਬਹਿ ਕੇ ਗੱਲਾਂ ਕਰਾਂਗੇ। ਮੈਂ ਚੁੱਪ ਸਾਂ, ਕੀ ਕਹਿੰਦਾ। ਉਹਨੇ ਇਹ ਕੀ ਫੈਸਲਾ ਲਿੱਤਾ, ਕੀ ਸਿਆਣਪ ਏ। ਹੁਣ ਮੈਂ ਚੁੱਪ ਨਹੀਂ ਸਾਂ ਰਹਿ ਸਕਦਾ। ਮੇਰੇ ਘਰ ਇੱਕ ਵੇਲ ਏ, ਅੰਗੂਰਾਂ ਦੀ ਵੇਲ। ਇਹਦੇ ਤਣੇ ਮਜ਼ਬੂਤ ਨਹੀਂ, ਖਾਸ ਓਟ ਵੀ ਨਹੀਂ। ਝੱਖੜ ਜਾਂ ਤੇਜ਼ ਹਵਾ 'ਚ ਇਹ ਤਾਰ ਵਾਂਗ ਹਿੱਲਦੀ ਏ। ਛਾਂ ਵੀ ਨਹੀਂ, ਬਿੱਲੀ ਵੀ ਪੈਂਦੀ ਏ। ਪਰ ਚਿੜੀਆਂ ਫੇਰ ਵੀ ਉਹਦੇ ਤੇ ਆਪਣਾ ਆਲ੍ਹਣਾ ਬਣਾਉਂਦੀਆਂ ਨੇ। ਝੱਖੜ ਜਾਂ ਹਨੇਰੀ ਆਉਣ ਤੇ ਕਿਤੇ ਦੂਰ ਚਲੀਆਂ ਜਾਂਦੀਆਂ ਨੇ। ਕਈ ਵਾਰੀ ਤਾਂ ਆਂਡਾ ਵੀ ਆਲ੍ਹਣੇ 'ਚ ਹੀ ਛੱਡ ਜਾਂਦੀਆਂ ਨੇ। ਪਰ ਆਲ੍ਹਣਾ ਬਣਾਉਣੋਂ ਬਾਜ਼ ਨਹੀਂ ਆਉਂਦੀਆਂ। ਵਾਪਸ ਪਰਤ ਕੇ ਫਿਰ ਆਲ੍ਹਣਾ ਬਣਾਉਣ 'ਚ ਰੁੱਝ ਜਾਂਦੀਆਂ ਨੇ। ਪਰ ਕੀ ਇਹ ਬਰਬਾਦੀ ਵੱਲ ਨਹੀਂ ਜਾਂਦੀਆਂ? ਜਾਣ ਬੁੱਝ ਕੇ ਤਬਾਹੀ ਮੁੱਲ ਨਹੀਂ ਲੈਂਦੀਆਂ? ਹਾਂ, ਲੈਂਦੀਆਂ ਹਨ, ਪਰ ਆਲ੍ਹਣੇ ਵਿਚਲਾ ਸੁੱਖ ਉਹਨਾਂ ਨੂੰ ਟਿਕ ਕੇ ਨਹੀਂ ਬਹਿਣ ਦਿੰਦਾ, ਬੇਚੈਨ ਰੱਖਦਾ ਹੈ। ਕੁੜੀਆਂ ਤੇ ਚਿੜੀਆਂ ਇਸੇ ਗੱਲੋਂ ਇੱਕੋ ਜਿਹੀਆਂ ਹੁੰਦੀਆਂ ਨੇ। ਵਾਕਫ ਕੁੜੀ ਕੋਲੇ ਕਹਿਣ ਲਈ ਕੁਝ ਨਹੀਂ ਸੀ। ਧੰਨਵਾਦ ਜੀ। ਇਹ ਕਹਾਣੀ ਆਪ ਜੀ ਨੂੰ ਵਧੀਆ ਲੱਗੀ ਤਾਂ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਤੇ ਇਸੇ ਤਰ੍ਹਾਂ ਦੀਆਂ ਹੋਰ ਕਹਾਣੀਆਂ ਤੇ ਨਾਵਲ ਸੁਣਨ ਲਈ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਜੀ। ਧੰਨਵਾਦ ਜੀ।